ਜਿਵੇਂ ਕਿ মিডিਆ ਤੋਂ ਵਕਫ ਵਕ ਖਬਰਾਂ ਤੋਂ ਖਬਰ ਆ ਰਹੀ ਹੈ ਕਿ ਸਾਡੇ ਭਾਰਤ ਦੇ ਪ੍ਰਧਾਨ ਮੰਤਰੀ ਸ਼੍ਰੀ ਨਵਿੰਦਰ ਮੋਦੀ ਜੀ ਕੱਲ ਨੂੰ ਪੰਜਾਬ ਦੇ ਦੌਰੇ ਤੇ ਆ ਰਹੇ ਨੇ ਔਰ ਇਹ ਵੀ ਪਤਾ ਲੱਗ ਰਿਹਾ ਕਿ ਉਹ ਮੇਰੇ ਜ਼ਿਲ੍ਹਾ ਗੁਰਦਾਸਪੁਰ ਵਿੱਚ ਵੀ ਜਿਹੜੇ ਹੜ੍ਹਾਂ ਤੋਂ ਪ੍ਰਭਾਵਿਤ ਇਲਾਕੇ ਨੇ ਉਹਨਾਂ ਬਾਰੇ ਵੀ ਉਹਨੂੰ ਦੇਖਣ ਵਾਸਤੇ ਜਾਇਜ਼ਾ ਲੈਣ ਲਈ ਆ ਰਹੇ ਨੇ ਪੰਜਾਬੀ ਹੋਣ ਦੇ ਨਾਤੇ ਬਰਦਾਸ਼ਪੁਰ ਦਾ ਵਸਨੀਕ ਹੋਣ ਦੇ ਨਾਤੇ ਪ੍ਰਧਾਨ ਮੰਤਰੀ ਜੀ ਨੂੰ ਬਰਦਾਸ਼ਪੁਰ ਦੀ ਧਰਤੀ ਤੇ ਆਉਣ ਤੇ ਜੀ ਆਇਆਂ ਨੂੰ ਆਖਦਾ ਪਰ ਨਾਲ ਹੀ ਇੱਕ ਉਮੀਦ ਰੱਖਦਾ ਕਿ ਪ੍ਰਧਾਨ ਮੰਤਰੀ ਜਦੋਂ ਬਰਦਾਸ਼ਪੁਰ ਦੀ ਧਰਤੀ ਤੇ ਆਉਣ ਤੇ ਉਹਨਾਂ ਦਾ ਵਿਹਾਰ ਇੱਕ ਦੇਸ਼ ਦੇ ਮਰਦਾਨ ਮੰਤਰੀ ਵਰਗਾ ਹੋਣਾ ਚਾਹੀਦਾ ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ ਕਿ ਪੰਜਾਬ ਦੇ ਨਾਲ ਸੈਂਟਰ ਨੇ ਹਮੇਸ਼ਾ ਵਿਤਰਾ ਕੀਤਾ ਸਾਡਾ ਤਕਰੀਬਨ 8000 ਕਰੋੜ ਰੁਪਇਆ ਆਡੀਆ ਫੰਡ ਦਾ ਜਿਹੜੀਆਂ ਸੜਕਾਂ ਸਾਡੀਆਂ ਗ੍ਰਾਮੀਨ ਬਨਨੀਆਂ ਚਾਹੀਦੀਆਂ ਸੀਗੀਆਂ ਸੈਂਟਰ ਵੱਲੋਂ ਰੋਕਿਆ ਗਿਆ ਜੀਐਸਟੀ ਦਾ ਤਕਰੀਬਨ 50000 ਕਰੋੜ ਰੁਪਇਆ ਜਿਹੜਾ ਬੰਦ ਆ ਸੀਗਾ ਜਿਹੜਾ ਸਾਡਾ ਹੱਕ ਸੀਗਾ ਉਹਨੂੰ ਵੀ ਅਜ ਤੱਕ ਅਦਾ ਨਹੀਂ ਕੀਤਾ ਗਿਆ ਮੈਂ ਬੇਨਤੀ ਕਰੂੰਗਾ ਕਿ ਸਾਡਾ ਜਲਾ ਬਾਰਡਰ ਤੇ ਹੋਣ ਕਰਕੇ ਹਮੇਸ਼ਾ ਭਾਰਵੀਓ ਪਾਕਿਸਤਾਨ ਹਿੰਦੁਸਤਾਨ ਦੀ ਲੜਾਈ ਹੋਵੇ ਔਵੇਂ ਹੜਾ ਦਾ ਨਕੂਫ ਹੋਵੇ ਅਰਦਾਸਪੁਰ ਜ਼ਿਲ੍ਹਾ ਹਮੇਸ਼ਾ ਮੋਰੇ ਹੋ ਕੇ ਇਹਨਾਂ ਦੋਵਾਂ ਦੀ ਮਾਰ ਖਾਂਦਾ ਔਰ ਇਸ ਵਾਰੀ ਵੀ 37 ਸਾਲਾਂ ਬਾਅਦ ਦੁਬਾਰਾ ਇਹ ਜਿਹੜੇ ਹੜਾ ਆਏ ਨੇ ਜਿੰਨੇ ਗਰਦਾਸਪੁਰ ਜ਼ਿਲ੍ਹੇ ਦਾ ਬਹੁਤ ਵੱਡਾ ਹਿੱਸਾ ਪ੍ਰਭਾਵਿਤ ਕੀਤਾ ਸਾਡੇ ਲੋਕਾਂ ਦੀ ਆਮੇ ਉਹ ਫਤਨਾ ਦੀ ਗੱਲ ਹੋਵੇ ਆਮੇ ਉਹ ਘਰਾਂ ਦੀ ਗੱਲ ਹੋਵੇ ਆਮੇ ਪਸ਼ੂਆਂ ਦੀ ਗੱਲ ਹੋਵੇ ਆਮੇ ਜਾਨੀ ਨੁਕਸਾਨ ਦੀ ਗੱਲ ਹੋਵੇ ਸਾਰੇ ਪਾਸਿਓ ਸਾਡੇ ਜ਼ਿਲ੍ਹਾ ਪ੍ਰਭਾਵਿਤ ਹੋਇਆ ਮੈਂ ਬੇਨਤੀ ਕਰੂੰਗਾ ਪ੍ਰਧਾਨ ਮੰਤਰੀ ਜੀ ਇਸ ਹੜ੍ਹ ਨੂੰ ਵਾਏ ਅੱਜ ਕਈ ਦਿਨ ਹੋ ਗਏ ਪਰ ਤੁਹਾਡੇ ਵੱਲੋਂ ਕੋਈ ਕੰਕਰੀਟ ਬਿਆਨ ਯਾ ਟਵੀਟ ਇਸ ਹੜਾ ਦੇ ਬਾਰੇ ਲੋਕਾਂ ਦੀ ਮੁਸ਼ਕਲਾ ਬਾਰੇ ਨਹੀਂ ਕੀਤਾ ਗਿਆ ਤੁਹਾਡੇ ਸੈਂਟਰ ਦੇ ਵਜੀਦ ਸਾਹਿਬ ਚੱਕਰ ਵੀ ਲਾ ਕੇ ਗਏ ਜਮੀਨੀ ਹਕੀਕਤ ਵੀ ਦੇਖ ਕੇ ਗਏ ਪਰ ਉਹਨਾਂ ਵੱਲੋਂ ਵੀ ਕਿਸੇ ਕਿਸਮ ਦਾ ਐਲਾਨ ਨਹੀਂ ਹੋਇਆ ਸੁਨਾਸ ਕਰਦਾ ਤੁਸੀਂ ਕੱਲ ਆ ਰਹੇ ਹੋ ਫਿਰ ਇਹ ਪੰਜਾਬ ਦੀ ਉਸ ਪਰੰਪਰਾਵਾਂ ਨੂੰ ਕਾਇਮ ਰੱਖਦਾ ਹੋਇਆ ਤੁਹਾਨੂੰ ਜੀਐਨ ਵੀ ਕਹਿੰਦੇ ਆ ਪਰ ਇੱਕ ਗੱਲ ਦਾ ਖਿਆਲ ਰੱਖਿਓ ਕਿ ਪੰਜਾਬ ਸਾਰੇ ਹਿੰਦੁਸਤਾਨ ਦਾ ਉਹ ਹਿੱਸਾ ਜਿਨੇ ਹਰ ਕੁਰਬਾਨੀ ਦੇ ਵਿੱਚ ਇੱਕ ਵੱਡਾ ਯੋਗਦਾਨ ਦਿੱਤਾ ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਜਦ ਤੁਸੀਂ ਗੁਰਦਾਸਪੁਰ ਦੀ ਸਰਜ਼ਮੀਨ ਤੋਂ ਆਓ ਗੁਰਦਾਸਪੁਰ ਦੇ ਔਰ ਸੂਬੇ ਲਈ ਇੱਕ ਬਹੁਤ ਵੱਡਾ ਪੈਕੇਜ ਨਾ ਅਲਾਨਸ ਕਰਕੇ ਜਾਓ ਤਾਂ ਕਿ ਲੋਕਾਂ ਨੂੰ ਇਸ ਮੁਸ਼ਕਲ ਘੜੀ ਦੇ ਵਿੱਚ ਢਾਰਸ ਮਿਲੇ ਔਰ ਜਿਹੜਾ ਪੰਜਾਬ ਦਾ ਬੰਦਾ ਹੱਕ ਹੈ ਪਾਵੇਂ ਵਾਰਡੀਆਂ ਫੰਡਾ ਪਾਵੇਂ ਜੀਐਸਟੀ ਫੰਡਾ ਪਾਵੇਂ ਸਾਡੀਆਂ ਸੜਕਾਂ ਬਣਨ ਦੇ ਪ੍ਰੋਜੈਕਟਸ ਨੇ ਉਹ ਸਾਰਿਆਂ ਨੂੰ ਜਿਹੜੀ ਅੱਜ ਤੋਂ ਕਈ ਸਾਲ ਪਹਿਲਾਂ ਤੁਹਾਨੂੰ ਦੇ ਦੇਣੀ ਹੈ ਜਾਈਦੀ ਸੀਗੀਆਂ ਉਹਦਾ ਹਲਾਲ ਕਰਕੇ ਜਾਣਾ ਇਸ ਉਮੀਦ ਦੇ ਨਾਲ ਤੁਹਾਡੀ ਫੇਰੀ ਵੱਲ ਸਾਡੀਆਂ ਨਜ਼ਰਾਂ ਤਿੱਖੀਆਂ ਨੇ ਉਰਾਸ ਕਰਦੇ ਆ ਕਿ ਤੁਸੀਂ ਜਿਸ ਵਕਤ ਇਸ ਧਰਤੀ ਜਿਹੜੀ ਗੁਰੂਆਂ ਪੀਰਾਂ ਪਖੰਬਰਾ ਦੀ ਧਰਤੀ ਆ ਇਹ ਧਰਤੀ ਜਿਹੜੀ ਤਿਆਗੀਆਂ ਦੀ ਤਪੱਸਿਆ ਦੀ ਧਰਤੀ ਆ ਉਹਦਾ ਹੱਕ ਬੰਦਾ ਦੇਖ ਕੇ ਜਾਣਾ ਤਾਂ ਹੀ ਤੁਹਾਡੀ ਜਿਹੜੀ ਫੇਰੀ ਆ ਉਸ ਵੱਲ ਆਉਗੀ ਸੋ ਇਸ ਆਸ ਤੋਂ ਉਮੀਦ ਨਾਲ ਇੱਕ ਵਾਰੀ ਫੇਰ ਬੇਨਤੀ ਕਰਦਾ ਕਿ ਜਿਹੜੇ ਸਾਡੇ ਹੱਕ ਨੇ ਉਹਨਾਂ ਨੂੰ ਜ਼ਰੂਰ ਧਿਆਨ ਰੱਖਦੇ ਹੋਏ ਇੱਕ ਵੱਡਾ ਪੈਕੇਜੜਾ ਉਹਦਾ ਅਲਰਟ ਕਰਕੇ ਜਾਇਓ ਤਾਂ ਹੀ ਤੁਹਾਡੀ ਫੇਰੀ ਜਿਹੜੀ ਆ ਉਸ ਵੱਲ ਆਉਗੀ ਬਹੁਤ ਬਹੁਤ ਧੰਨਵਾਦ